ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੁਭਾਏਮਾਨ ਖਾਲਸਾ ਪੰਥ ਜੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਗੁਰਜੀਤ ਸਿੰਘ ਦੇ ਟਾਵਰ ਮੋਰਚਾ ਜੋ Samana ਵਿਖੇ ਲੱਗਿਆ ਹੋਇਆ ਹੈ, ਇਹ ਤੋਂ ਪਹਿਲਾਂ ਸਾਰੇ ਇਕੱਠ, ਸਾਰੇ ਪ੍ਰੋਗਰਾਮ ਸਮਾਣੇ ਦੀ ਧਰਤੀ ਤੇ ਹੋਏ। ਅੱਜ ਆਪਾਂ ਸ਼ਹੀਦ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਮਾਤਾ ਗੁਜਰੀ ਜੀ ਦੀ ਪਾਵਨ ਧਰਤੀ ਤੇ ਅੱਜ ਇੱਥੇ ਪਹੁੰਚੇ ਹਾਂ। ਮੇਰੇ ਮਨ ਵਿੱਚ ਵਿਚਾਰ ਚੱਲ ਰਿਹਾ ਸੀ ਕਿ ਹੁਣ ਆਪਾਂ ਨੂੰ ਇੱਕ ਪੜਚੋਲ ਕਰਨੀ ਚਾਹੀਦੀ ਹੈ, ਸਵੈ ਪੜਚੋਲ ਕਰਨੀ ਚਾਹੀਦੀ ਹੈ ਕਿ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੇ ਸਮੇਂ ਤੋਂ, ਉਹਨਾਂ ਦੀ ਸ਼ਹੀਦੀ ਜੋ ਇਸ ਸਥਾਨ ਤੇ ਹੋਈ, ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਵਿੱਚ ਕੀ ਅੰਤਰ ਹੈ। ਅੱਜ ਆਪਾਂ ਕਹਿੰਦੇ ਆ ਕਿ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ ਆਮ ਲੋਕਾਂ ਤੇ, ਸਰਕਾਰਾਂ ਸੁਣਦੀਆਂ ਨਹੀਂ, ਆਮ ਲੋਕਾਂ ਦੀ ਜਿਹੜੀ ਆਵਾਜ਼ ਆ ਦੱਬੀ ਜਾ ਰਹੀ ਆ। ਪਰ ਜੋ ਜ਼ੁਲਮ ਸ਼ਹੀਦ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਦੇ ਸਮੇਂ ਜਾਂ ਹੋਰ ਸਿੱਖਾਂ ਨੂੰ ਸ਼ਹੀਦ ਉਸ ਸਮੇਂ ਕੀਤਾ ਗਿਆ, ਉਹਦੇ ਨਾਲ ਦੇ ਜ਼ੁਲਮ ਤਾਂ ਅੱਜ ਵੀ ਨਹੀਂ ਹੋ ਰਹੇ। ਪਰ ਹੁਣ ਇੱਥੇ ਸਵੈ ਪੜਚੋਲ ਦੀ ਜਿਹੜੀ ਮੈਂ ਗੱਲ ਕੀਤੀ ਹੈ, ਉਹ ਗੱਲ ਸੋਚਣ ਵਾਲੀ ਹੈ ਕਿ ਉਸ ਸਮੇਂ ਸਿੱਖਾਂ ਦਾ ਕਿਰਦਾਰ ਕੀ ਸੀ, ਜਦ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਸਰਕਾਰਾਂ ਸਿੱਖਾਂ ਨੂੰ ਖਤਮ ਕਰਨ ਦੇ ਦਾਅਵੇ ਕਰਦੀਆਂ ਸੀ, ਪਰ ਅੱਜ ਦੇ ਸਮੇਂ ਵਿੱਚ ਹਿੰਦੁਸਤਾਨ ਦੇ ਨਾਗਰਿਕਾਂ ਨੂੰ ਹਿੰਦੁਸਤਾਨ ਦਾ ਸੰਵਿਧਾਨ ਤਾਂ ਬਰਾਬਰ ਦੇ ਹੱਕ ਦਿੰਦਾ, ਠੀਕ ਹੈ, ਸਰਕਾਰਾਂ ਨਹੀਂ ਦਿੰਦੀਆਂ, ਸਿਆਸੀ ਪਾਰਟੀਆਂ ਨਹੀਂ ਦਿੰਦੀਆਂ, ਜਿਹੜੀ ਮੈਜੋਰਟੀ ਦੀ ਉਹਨਾਂ ਨੇ ਵੋਟ ਲੈਣੀ ਹੈ ਉਹਦਾ ਪੱਖ ਪੂਰਦੀਆਂ ਨੇ, ਘੱਟ ਗਿਣਤੀਆਂ ਨੂੰ ਦਬਾ ਕੇ ਰੱਖਦੀਆਂ ਨੇ। ਪਰ ਜਿਹੜੀਆਂ ਅੱਜ ਸਾਡੀਆਂ ਸਿੱਖ ਸੰਸਥਾਵਾਂ ਨੇ, ਸਾਡੇ ਸਿੱਖ ਪ੍ਰਚਾਰਕ ਨੇ, ਸਾਡੀਆਂ ਜਥੇਬੰਦੀਆਂ ਨੇ, ਵੱਡੇ ਵੱਡੇ ਸਾਡੀਆਂ ਇਤਿਹਾਸਿਕ ਸੰਪਰਦਾਵਾਂ ਤੁਰੀਆਂ ਆਉਂਦੀਆਂ ਨੇ, ਵੋਟਾਂ ਤਾਂ ਉਹਨਾਂ ਦੀਆਂ ਵੀ ਬਣੀਆਂ ਹੋਈਆਂ ਨੇ, ਉਹਨਾਂ ਨੇ ਵੀ ਆਪਦੇ ਵੋਟ ਕਾਰਡ ਬਣਵਾਏ ਨੇ, ਆਧਾਰ ਕਾਰਡ ਬਣਾਏ ਨੇ। ਜਦੋਂ ਸਰਕਾਰਾਂ ਦੀ ਚੋਣ ਹੁੰਦੀ ਹੈ ਤਾਂ ਮੌਕੇ ਦੇ ਸ਼ਾਸਕ ਚੁਣਨ ਲਈ ਉਹ ਵੀ ਆਪਦੀ ਵੋਟ ਦੀ ਵਰਤੋਂ ਕਰਦੇ ਨੇ। ਜਦੋਂ ਉਹ ਵੋਟ ਦੀ ਵਰਤੋਂ ਕਰਨ ਦਾ ਸਮਾਂ ਆਉਂਦਾ, ਕੀ ਅਸੀਂ ਸੋਚਦੇ ਹਾਂ ਕਿ ਅਸੀਂ ਕੀ ਕਰ ਰਹੇ ਹਾਂ? ਜਿਹੜੀ ਧਿਰ ਨੂੰ ਅਸੀਂ ਆਪਣੀ ਵੋਟ ਦੇਣ ਜਾ ਰਹੇ ਹਾਂ, ਕੀ ਉਹ ਧਿਰ ਸਾਡੇ ਸਿੱਖ ਕੌਮ ਲਈ, ਸਾਡੇ ਸਮਾਜ ਲਈ ਚੰਗੀ ਹੈ ਜਾਂ ਮਾੜੀ ਹੈ, ਜਾਂ ਪਿਛਲੇ ਸਮੇਂ ਵਿੱਚ ਉਹਨਾਂ ਨੇ ਕੀ ਰੋਲ ਨਿਭਾਇਆ ਹੈ? ਇਹ ਸਾਡੀਆਂ ਸਿੱਖ ਸੰਸਥਾਵਾਂ, ਸਾਡੇ ਆਗੂ ਖੁੱਲ੍ਹ ਕੇ ਕਦੇ ਨਹੀਂ ਸੰਗਤਾਂ ਦੇ ਵਿੱਚ ਦੱਸਦੇ। ਮੈਂ ਅੱਜ ਵੀ ਇਹ ਗੱਲ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਇਹ ਗੱਲ ਕਹਿਣਾ ਕਿ ਉਹ ਦੱਸਣ ਕਿ ਉਹ ਕਿਹੜੀ ਧਿਰ ਨੂੰ ਵੋਟਾਂ ਪਾਈਆਂ ਨੇ ਪਿਛਲੀ ਵਾਰ ਉਹਨਾਂ ਨੇ।
ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀ ਹੋ ਰਹੀ ਹੈ, ਜੋ ਵੱਡੇ ਪੱਧਰ ਤੇ ਸਿੱਖਾਂ ਦਾ ਹਿਰਦਾ ਦੁਖੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਐਮ ਐਲ ਏ ਦੀ ਇਲੈਕਸ਼ਨ ਹੋਈ, ਉੱਨੀ ਦੇ ਵਿੱਚ ਲੋਕ ਸਭਾ ਦੀ ਚੋਣ ਹੋਈ, ਬਾਈ ਦੇ ਵਿੱਚ ਫੇਰ ਵਿਧਾਨ ਸਭਾ ਦੀ ਚੋਣ ਹੋਈ, ਚੌਵੀ ਦੇ ਵਿੱਚ ਲੋਕ ਸਭਾ ਦੀ ਚੋਣ ਹੋਈ। ਕੀ ਉਹ ਦੱਸਣਗੇ ਸਾਡੇ ਸਿੱਖ ਆਗੂ, ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੇ ਹਰ ਸਮੇਂ ਮੌਜੂਦਾ ਸਰਕਾਰਾਂ ਦੇ ਖਿਲਾਫ ਬੋਲਦੇ ਨੇ ਸਟੇਜਾਂ ਤੋਂ, ਕਿ ਉਹ ਵੋਟਾਂ ਸਮੇਂ ਆਪਦੇ ਵੋਟ ਦੀ ਅਧਿਕਾਰ ਦੀ ਵਰਤੋਂ ਕਿਹੜੀ ਧਿਰ ਨੂੰ ਤਾਕਤ ਦੇਣ ਵਾਸਤੇ ਕਰ ਰਹੇ ਨੇ? ਜਦੋਂ ਤੱਕ ਇਹ ਵਿਚਾਰ, ਇਹ ਚਰਚਾ ਆਮ ਲੋਕਾਂ ਦੇ ਵਿੱਚ ਨਹੀਂ ਆਉਂਦੀ ਤਾਂ ਬਹੁਤ ਮੁਸ਼ਕਲ ਹੈ ਕਿ ਸਾਡੇ ਵਾਸਤੇ ਕੋਈ ਚੰਗੀਆਂ ਨੀਤੀਆਂ ਘੜਨ ਵਾਲੇ ਲੋਕ ਤਾਕਤ ਦੇ ਵਿੱਚ ਆਉਣ। ਇੱਕ ਇਹ ਦੇਖੋ ਕਿ ਉੱਨੀ ਸੌ ਸੰਤਾਲੀ ਦਾ ਬਟਵਾਰਾ ਹੋਇਆ, ਵੰਡ ਹੋਈ, ਪਾਕਿਸਤਾਨ ਦੇ ਵਿੱਚੋਂ ਵੱਡੀ ਗਿਣਤੀ ਸਿੱਖ ਆਬਾਦੀ ਉਥੋਂ ਉਜਾੜਾ ਹੋ ਕੇ ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਆ ਕੇ ਵਸੀ। ਜਦ ਕਿ ਪਾਕਿਸਤਾਨ ਦੀ ਜਿਹੜੀ ਧਰਤੀ ਸੀ, ਜ਼ਮੀਨ ਸੀ, ਖੇਤੀਬਾੜੀ ਸੀ, ਇੱਥੇ ਹਿੰਦੁਸਤਾਨ ਦੇ ਪੰਜਾਬ ਦੇ ਹਿੱਸੇ ਨਾਲੋਂ ਬਹੁਤ ਅੱਗੇ ਦੀ ਸੀ। ਅੱਜ ਵੀ ਉਹਨਾਂ ਦੀ ਬਾਸਮਤੀ ਦਾ ਮੁੱਲ ਆਪਣੇ ਨਾਲੋਂ ਤਕਰੀਬਨ ਦੁੱਗਣਾ ਹੈ, ਪਰ ਉਹ ਉਹ ਉਪਜਾਊ ਜ਼ਮੀਨਾਂ ਛੱਡ ਕੇ, ਸੀਲਿੰਗਾਂ ਲਵਾ ਕੇ, ਕੱਟ ਲਵਾ ਕੇ ਆ ਕੇ ਉਹਨਾਂ ਨੇ ਇੱਥੇ ਪੰਜਾਬ ਵਿੱਚ ਥੋੜ੍ਹੀਆਂ ਜ਼ਮੀਨਾਂ ਲੈਣੀਆਂ ਵੀ ਮਨਜ਼ੂਰ ਕੀਤੀਆਂ। ਕਿਉਂ ਮਨਜ਼ੂਰ ਕੀਤੀਆਂ? ਕਿਉਂਕਿ ਉਹ ਸਿੱਖ ਰਹਿਣਾ ਚਾਹੁੰਦੇ ਸੀ, ਉਹ ਆਪਦੇ ਧਰਮ ਨੂੰ ਬਚਾ ਕੇ ਰੱਖਣਾ ਚਾਹੁੰਦੇ ਸੀ। ਉਹ ਇਹ ਚਾਹੁੰਦੇ ਸੀ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ, ਸਿੱਖ ਇਤਿਹਾਸ ਨਾਲ, ਸਿੱਖ ਫਲਸਫੇ ਨਾਲ ਜੁੜੀਆਂ ਰਹਿਣ। ਪਰ ਅੱਜ ਦੇ ਜਿਹੜੇ ਆਪਾਂ ਸਿੱਖ ਹਾਂ, ਆਪਾਂ ਉਹ ਆਪਣੇ ਬਜ਼ੁਰਗਾਂ ਦੀ ਕੁਰਬਾਨੀ ਦੀ ਕਦਰ ਨਹੀਂ ਕਰ ਰਹੇ, ਆਪਾਂ ਉਸ ਕੁਰਬਾਨੀ ਨੂੰ ਰੋਲ ਰਹੇ ਹਾਂ, ਕਿਉਂਕਿ ਅੱਜ ਆਪਾਂ ਤਾਂ ਸੋਚ ਹੀ ਨਹੀਂ ਰਹੇ ਕਿ ਸਾਡੀ ਆਉਣ ਵਾਲੀਆਂ ਨਸਲਾਂ ਕਿੱਥੇ ਨੇ। ਵੱਡੀ ਗਿਣਤੀ ਵਿੱਚ ਪੰਜਾਬ ਦੇ ਪਿੰਡਾਂ ਵਿੱਚੋਂ ਸਾਡੀ ਨੌਜਵਾਨੀ ਦਾ ਉਜਾੜਾ ਹੋ ਗਿਆ, ਪ੍ਰਵਾਸ ਹੋ ਗਿਆ। ਪ੍ਰਵਾਸੀ ਪੰਛੀ ਵੀ ਕਦੇ ਨਾ ਕਦੇ ਆਪਣਾ ਦਾਣਾ ਚੁੱਕ ਕੇ ਵਾਪਸ ਉੱਥੇ ਆਉਂਦੇ ਨੇ ਜਿੱਥੋਂ ਤੁਰੇ ਹੁੰਦੇ ਨੇ, ਪਰ ਸਾਡੀ ਨੌਜਵਾਨੀ ਨੂੰ ਇਹੋ ਜਿਹੇ ਹਾਲਾਤ ਬਣਾ ਕੇ ਬਾਹਰ ਭੇਜ ਦਿੱਤਾ ਗਿਆ ਕਿ ਸ਼ਾਇਦ ਉਹਨਾਂ ਵਿੱਚੋਂ ਵੱਡੀ ਗਿਣਤੀ ਅੱਜ ਮੁੜਨ ਦੇ ਅਸਾਰਾਂ ਵਿੱਚ ਵੀ ਨਹੀਂ ਹੈ। ਹੁਣ ਗੱਲ ਆਉਂਦੀ ਹੈ ਸਰਕਾਰ ਪੰਜਾਬ ਦੀ ਬਾਰੇ। ਇਹਨਾਂ ਨੇ ਇਸ ਕਾਨੂੰਨ ਬਾਰੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੀ ਬਾਰਾਂ ਅਗਸਤ ਤੱਕ ਪੰਜਾਬ ਦੇ ਕਿਸੇ ਸਿਆਸਤਦਾਨ ਨੇ, ਪੰਜਾਬ ਦੇ ਕਿਸੇ ਸਿੱਖ ਲੀਡਰਸ਼ਿਪ ਨੇ, ਕਿਸੇ ਪੰਥਕ ਪਾਰਟੀਆਂ ਨੇ ਕਦੇ ਇਹ ਮੰਗ ਨਹੀਂ ਕੀਤੀ ਕਿ ਤੁਸੀਂ ਕੋਈ ਪੰਜਾਬ ਰਾਜ ਦੇ ਲਈ ਪੰਜਾਬ ਰਾਜ ਦਾ ਅਜਿਹਾ ਕਾਨੂੰਨ ਲੈ ਕੇ ਆਓ ਜਿਹੜਾ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੰਦਾ ਹੋਵੇ ਤੇ ਤਾਂ ਕਿ ਬੇਅਦਬੀ ਕਰਨ ਵਾਲਿਆਂ ਨੂੰ ਕੋਈ ਡਰ ਪੈਦਾ ਹੋਵੇ।
ਦੇਖੋ, ਪੰਦਰਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਇੱਕ ਇਹਨਾਂ ਨੇ ਵਿਧਾਨ ਸਭਾ 'ਚ ਮਤਾ ਪਾਸ ਕਰਿਆ, ਉਹ ਅੱਜ ਤੱਕ ਦਿੱਲੀ ਰੁਲ ਰਿਹਾ, ਉਹਦੇ ਤੇ ਕੋਈ ਪੈਰਵਾਈ ਨਹੀਂ ਹੋਈ। ਇਹ ਜਦੋਂ ਅਸੀਂ ਸਰਕਾਰਾਂ ਨਾਲ ਇਹਨਾਂ ਨਾਲ ਗੱਲ ਕਰਦੇ ਹਾਂ, ਸਰਕਾਰ ਦੇ ਨੁਮਾਇੰਦਿਆਂ ਨਾਲ, ਮੁੱਖ ਮੰਤਰੀ ਦੀ ਮੀਟਿੰਗ ਵਿੱਚ ਵੀ ਹਾਜ਼ਰ ਸੀ ਤੇ ਜਿਹੜੇ ਇੱਥੇ ਇਹਨਾਂ ਦੇ ਨੁਮਾਇੰਦੇ ਮਿਲਦੇ ਰਹਿੰਦੇ ਨੇ ਅਫਸਰ, ਉਹਨਾਂ ਨਾਲ ਵੀ ਗੱਲਾਂ ਹੋਈਆਂ ਸਮਾਣੇ, ਤਾਂ ਉਹ ਇਹ ਕਹਿੰਦੇ ਨੇ ਕਿ ਜੀ ਬੀ ਐਨ ਐਸ ਬਣ ਗਈ, ਸੰਵਿਧਾਨ ਬਦਲ ਗਿਆ। ਸੰਵਿਧਾਨ ਜਿਹੜਾ ਕਾਨੂੰਨ ਬਦਲਿਆ ਉਹ ਜੁਲਾਈ ਦੋ ਹਜ਼ਾਰ ਚੌਵੀ ਚ ਬਦਲਿਆ, ਜਿਹਨੂੰ ਕਿ ਹੁਣ ਤਕਰੀਬਨ ਇੱਕ ਸਾਲ ਹੋਇਆ, ਜਦ ਕਿ ਕਾਨੂੰਨ ਉੱਥੇ ਦੋ ਹਜ਼ਾਰ ਅਠਾਰਾਂ ਦਾ ਪੈਂਡਿੰਗ ਪਿਆ। ਪੰਜਾਬ ਦੀ ਅਕਾਲੀ ਭਾਜਪਾ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਆਪਾਂ ਕੋਈ ਸਖਤ ਕਾਨੂੰਨ ਬਣਾਈਏ। ਭਾਈ ਗੁਰਜੀਤ ਸਿੰਘ ਖਾਲਸਾ ਜਦੋਂ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਟਾਵਰ ਤੇ ਚੜ੍ਹੇ ਨੇ ਤਾਂ ਇਸ ਮੁੱਦੇ ਤੇ ਚਰਚਾ ਹੋਣੀ ਸ਼ੁਰੂ ਹੋਈ ਆ, ਤਾਂ ਮੀਡੀਆ ਦੇ ਵਿੱਚ ਚਰਚਾ ਚੱਲੀ ਆ, ਸਿਆਸੀ ਲੀਡਰ ਲੋਕ ਬੋਲਣ ਲੱਗੇ ਨੇ। ਨੌ ਮਹੀਨੇ ਤੱਕ ਬਹੁਤ ਹੌਲੀ ਆਵਾਜ਼ ਵਿੱਚ ਗੱਲ ਚੱਲਦੀ ਰਹੀ। ਜਦੋਂ ਉੱਥੇ ਧਰਨੇ ਵੀ ਲਾਏ ਗਏ, ਮੁਜ਼ਾਹਰੇ ਹੋਏ, ਤਾਂ ਮਜਬੂਰੀ ਵਸ ਸਰਕਾਰ ਨੇ ਕਿਤੇ ਨਾ ਕਿਤੇ ਕੋਈ ਠੋਸ ਕਦਮ ਥੋੜ੍ਹਾ ਚੱਕਣ ਦੀ ਕੋਸ਼ਿਸ਼ ਕੀਤੀ। ਮੈਂ ਸਮਝਦਾ ਕਿ ਜੋ ਪੰਜਾਬ ਸਰਕਾਰ ਨੇ ਸੈਸ਼ਨ ਸੱਦਿਆ ਸੀ ਤਾਂ ਉਹਨਾਂ ਦਾ ਉਦੋਂ ਇਰਾਦਾ ਸੀ ਉਸ ਸਮੇਂ ਉਹ ਸੈਸ਼ਨ ਦੇ ਵਿੱਚ ਬਿੱਲ ਪਾਸ ਕਰਨ ਦਾ। ਤੇਰਾਂ ਜੁਲਾਈ ਵਿਧਾਨ ਸਭਾ ਦੀ ਕਾਰਜ ਸੂਚੀ ਦੇ ਬਾਰੇ ਵਿਧਾਨ ਸਭਾ ਦੀ ਵੈਬਸਾਈਟ ਤੇ ਜਾਣਕਾਰੀ ਪਾਈ ਗਈ। ਉਹਦੇ ਵਿੱਚ ਇਹ ਲਿਖਿਆ ਗਿਆ ਕਿ ਬਿੱਲ ਪੇਸ਼ ਕੀਤਾ ਜਾਊਗਾ, ਨਾਲ ਹੀ ਇਹ ਬਿੱਲ ਪੇਸ਼ ਕੀਤਾ ਜਾਊਗਾ ਕਿ ਇਹ ਬਿੱਲ ਸਿਲੈਕਟ ਕਮੇਟੀ ਨੂੰ ਭੇਜਿਆ ਜਾਵੇ। ਇੱਕ ਤਰ੍ਹਾਂ ਦਾ ਇੱਕ ਡਰਾਮਾ ਵੀ ਕੀਤਾ ਗਿਆ ਉਦਣ ਕਿ ਦੇਖੋ ਅਸੀਂ ਤਾਂ ਕਾਨੂੰਨ ਪਾਸ ਕਰਨ ਨੂੰ ਤਿਆਰ ਸੀ, ਪਰ ਪ੍ਰਤਾਪ ਸਿੰਘ ਬਾਜਵਾ ਹੋਰ ਆਪੋਜੀਸ਼ਨ ਦੇ ਲੀਡਰ ਸੁਝਾਅ ਦੇਣਾ ਚਾਹੁੰਦੇ ਸੀ, ਇਸ ਕਰਕੇ ਸਿਲੈਕਟ ਕਮੇਟੀ ਨੂੰ ਭੇਜ ਰਹੇ ਹਾਂ। ਜਦ ਕਿ ਵਿਧਾਨ ਸਭਾ ਦੀ ਵੈਬਸਾਈਟ ਤੇ ਪਹਿਲਾਂ ਹੀ ਪਾਇਆ ਜਾ ਚੁੱਕਿਆ ਸੀ ਕਿ ਬਿੱਲ ਸਿਲੈਕਟ ਕਮੇਟੀ ਨੂੰ ਭੇਜਿਆ ਜਾਵੇਗਾ। ਇਸ ਵਿਧਾਨ ਸਭਾ ਦੀ ਬਹਿਸ ਦੇ ਵਿੱਚ ਜੋ ਕੁਝ ਪਿੱਛੇ ਇਸ ਬੇਅਦਬੀ ਦੇ ਮਸਲੇ ਤੇ ਹੋਇਆ, ਮੇਰਾ ਖਿਆਲ ਆ ਕਿ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਖਿੱਦੋਂ ਫਰੋਲੀਏ ਤਾਂ ਲੀਰਾਂ ਨਿਕਲਦੀਆਂ ਨੇ, ਤਾਂ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਕਰਕੇ ਉਹ ਲੀਰਾਂ ਨਿਕਲੀਆਂ ਨੇ ਵਿਧਾਨ ਸਭਾ ਦੇ ਵਿੱਚ। ਪ੍ਰਗਟ ਸਿੰਘ ਜਿਹੜਾ ਐਮ ਐਲ ਏ ਕਾਂਗਰਸ ਦਾ, ਉਹਨੇ ਸਪਸ਼ਟ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਅੱਧੀ ਕਾਂਗਰਸ ਪਾਰਟੀ ਬੇਅਦਬੀ ਦੇ ਦੋਸ਼ੀਆਂ ਤੇ ਕਾਰਵਾਈ ਕਰਨਾ ਚਾਹੁੰਦੀ ਸੀ ਤੇ ਅੱਧੀ ਪਾਰਟੀ ਰੋਕਣ ਦੇ ਵਿੱਚ ਸ਼ਾਮਲ ਸੀ। ਇਹ ਔਨ ਰਿਕਾਰਡ ਆ, ਵਿਧਾਨ ਸਭਾ ਦੀ ਬਹਿਸ ਰਿਟਨ ਪਈ ਆ ਮੇਰੇ ਕੋਲੇ। ਦੱਸੋ ਅਸੀਂ ਕਿਹੜੇ ਆਗੂਆਂ ਨੂੰ ਚੁਣਿਆ, ਉਹਨਾਂ ਨੇ ਸਾਨੂੰ ਕੀ ਦਿੱਤਾ? ਅੱਗੇ ਵੀ ਇਲੈਕਸ਼ਨਾਂ ਆ ਰਹੀਆਂ ਨੇ, ਇਹ ਲੋਕ ਸਾਨੂੰ ਭੇਡਾਂ ਵਾਂਗੂ ਵਰਤ ਰਹੇ ਨੇ। ਸਮਝ ਰੱਖੋ, ਸਿਆਸੀ ਸੂਝ ਵੀ ਰੱਖੋ, ਕਿਤਾਬਾਂ ਪੜ੍ਹੋ ਚੰਗੀਆਂ। ਅੱਜ ਦਾ ਮੋਬਾਈਲ ਦਾ ਸਮਾਂ, ਇਹਦੇ ਤੇ ਚੰਗਾ ਸਾਰਾ ਇਤਿਹਾਸ ਪਿਆ, ਚੰਗੀਆਂ ਇੰਟਰਵਿਊਆਂ ਸੁਣੋ ਕਿ ਇਤਿਹਾਸ ਵਿੱਚ ਕੀ ਹੋਇਆ, ਕਿਹਦਾ ਕੀ ਰੋਲ ਸੀ।
ਇਹੀ ਮੇਰੀਆਂ ਬੇਨਤੀਆਂ ਨੇ। ਆਉਣ ਵਾਲੇ ਇਕੱਠਾਂ ਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰੀਏ ਕਿ ਵੱਡੀ ਤੋਂ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਏ। ਜੋ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹਨ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਂ ਸਮਝਦਾ ਕਿ ਭਾਈ ਗੁਰਜੀਤ ਸਿੰਘ ਦੀ ਲਾਜ ਗੁਰੂ ਮਹਾਰਾਜ ਨੇ ਰੱਖੀ ਹੈ, ਅਕਾਲ ਪੁਰਖ ਵਾਹਿਗੁਰੂ ਨੇ ਰੱਖੀ ਹੈ। ਤੁਹਾਡੇ ਵਰਗੀਆਂ ਸਿੱਖ ਸੰਗਤਾਂ ਦੀਆਂ ਸਭ ਦੀਆਂ ਅਰਦਾਸਾਂ ਸੀ ਕਿ ਇਹ ਮੁੱਦਾ ਵਿਧਾਨ ਸਭਾ ਵਿੱਚ ਪਹੁੰਚਿਆ ਹੈ। ਅੱਗੇ ਜਿਹੋ ਜਿਹੇ ਹਾਲਾਤ ਹੋਣਗੇ, ਉਹੋ ਜਿਹੀ ਨੀਤੀ ਰੱਖੀ ਜਾਊਗੀ। ਇੱਕ ਮੈਂ ਇੱਥੇ ਜ਼ਰੂਰ ਇਸ ਇਕੱਠ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੀ ਕਮੇਟੀ ਵਿੱਚ, ਮੀਟਿੰਗ ਵਿੱਚ ਕਮੇਟੀ ਨੇ ਰੱਖਿਆ ਸੀ ਕਿ ਇਕੱਤੀ ਅਗਸਤ ਤੱਕ ਸੁਝਾਅ ਲਈ ਜਾ। ਠੀਕ ਹੈ, ਤੁਸੀਂ ਸੁਝਾਅ ਲੈ ਲਓ ਇਕੱਤੀ ਅਗਸਤ ਤੱਕ, ਪਰ ਦਸ ਜਾਂ ਪੰਦਰਾਂ ਸਤੰਬਰ ਨੂੰ, ਦਸ ਪੰਦਰਾਂ ਦਿਨ ਬਹੁਤ ਨੇ ਤੁਹਾਡੇ ਕੋਲੇ ਉਹਨਾਂ ਸੁਝਾਵਾਂ ਦੀ ਪੜਚੋਲ ਕਰਨ ਵਾਸਤੇ ਜਾਂ ਕੋਈ ਕਾਨੂੰਨੀ ਸਲਾਹ ਲੈਣ ਵਾਸਤੇ। ਦਸ ਪੰਦਰਾਂ ਸਤੰਬਰ ਦੇ ਨੇੜੇ ਦੁਬਾਰੇ ਵਿਧਾਨ ਸਭਾ ਦਾ ਸਪੈਸ਼ਲ ਸਦਨ ਸੱਦਿਆ ਜਾਵੇ ਤੇ ਇਸ ਕਾਨੂੰਨ ਨੂੰ ਪਾਸ ਕੀਤਾ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।